ਪੰਜਾਬ ਰੇਹੜਾ ਘੋੜਾ ਟਾਂਗਾ ਠੇਲਾ ਰਿਕਸ਼ਾ ਮਜ਼ਦੂਰ ਯੂਨੀਅਨ ਦੇ ਚੇਅਰਮੈਨ ਸਰਦਾਰ ਬਾਬਾ ਜੀ ਗੁਰਮੁਖ ਸਿੰਘ ਜੀ ਦੇ ਵੱਲੋਂ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਨੂੰ ਤਕਰੀਬਨ ਸਤੱਤਰ ਸਾਲ ਹੋ ਗਏ ਹਨ ਅਤੇ ਸਾਰੀ ਜ਼ਿੰਦਗੀ ਉਹਨਾਂ ਨੇ ਇਸੇ ਹੀ ਕੰਮ ਵਿੱਚ ਗੁਜ਼ਾਰੀ ਹੈ ਅਤੇ ਕਈ ਵਾਰ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ ਹੈ ਅਤੇ ਸਰਕਾਰਾਂ ਨੂੰ ਅਪੀਲ ਕਰਨ ਤੇ ਮੁਸ਼ਕਲਾਂ ਦਾ ਹੱਲ ਵੀ ਕੀਤਾ ਗਿਆ ਹੈ। ਸੋ ਉਹਨਾਂ ਕਿਹਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਜੁਗਾੜੂ ਬਾਈਕ ਰੇਹੜੀ ਤੇ ਰੋਕ ਲਗਾ ਦਿੱਤੀ ਗਈ ਸੀ, ਮਗਰ ਤਰਸ ਦੇ ਆਧਾਰ ਤੇ ਸਰਕਾਰਾਂ ਨੂੰ ਅਪੀਲ ਕਰਨ ਤੇ ਤਕਰੀਬਨ ਸੱਤ ਦਿਨ ਦੇ ਅੰਦਰ ਇਹ ਰੋਕ ਹਟਾ ਦਿੱਤੀ ਗਈ ਸੀ ਤਾਂ ਕਿ ਮਜ਼ਦੂਰ ਵਰਗ ਦਾ ਗੁਜ਼ਾਰਾ ਚੰਗੀ ਤਰ੍ਹਾਂ ਹੋ ਸਕੇ ਅਤੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਚੰਗੀ ਤਰ੍ਹਾਂ ਕਰ ਸਕਣ। ਉਹਨਾਂ ਕਿਹਾ ਕਿ ਅੱਜ ਤੱਕ ਕੋਈ ਵੀ ਅਜਿਹੀ ਕੰਪਲੇਂਟ ਨਹੀਂ ਆਈ ਕਿ ਜੁਗਾੜੂ ਬਾਈਕ ਰੇਹੜੀ ਦੇ ਵੱਲੋਂ ਕੋਈ ਘਟਨਾ ਹੋਈ ਹੋਵੇ। ਅਗਰ ਸਰਕਾਰਾਂ ਨੂੰ ਲੱਗਦਾ ਹੈ ਇਹਨਾਂ ਦੇ ਕਾਰਨ ਕੋਈ ਐਕਸੀਡੈਂਟ, ਕੋਈ ਅਣਸੁਖਾਵੀਂ ਘਟਨਾ ਹੋਈ ਹੋਵੇ ਤਾਂ ਉਹ ਸਾਡੀ ਯੂਨੀਅਨ ਨੂੰ ਪ੍ਰੂਫ ਦੇਣ। ਸੋ ਇਸੇ ਲੜੀਵਾਰ ਸ਼ਾਂਤਮਈ ਢੰਗ ਦੇ ਨਾਲ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ, ਨਾ ਕਿ ਸੜਕਾਂ ਜਾਮ ਕਰਕੇ ਪਬਲਿਕ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਮਾਨਯੋਗ ਹਾਈ ਕੋਰਟ ਦੇ ਅੱਗੇ ਤਰਸ ਦੇ ਆਧਾਰ ਤੇ ਅਪੀਲ ਕੀਤੀ ਗਈ ਹੈ ਕਿ ਸਾਡਾ ਮਜ਼ਦੂਰ ਵਰਗ ਬਹੁਤ ਹੀ ਗਰੀਬ ਤਬਕਾ ਹੈ ਅਤੇ ਉਹ ਆਪਣਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਕਰ ਰਹੇ ਹਨ, ਮਗਰ ਹੁਣ ਪੰਜਾਬ ਸਰਕਾਰ ਦੇ ਵੱਲੋਂ ਭਾਰੀ ਚਲਾਨ ਕੱਟੇ ਜਾ ਰਹੇ ਹਨ। ਉਹਨਾਂ ਕਿਹਾ ਕਿ ਕਿਰਪਾ ਕਰਕੇ ਸਾਡਾ ਕੰਮ ਜਿਸ ਤਰ੍ਹਾਂ ਚੱਲਦਾ ਰਿਹਾ ਸੀ ਉਸੇ ਤਰ੍ਹਾਂ ਹੀ ਚੱਲਦਾ ਰਹੇ। ਸੋ ਇਸ ਲੜੀਵਾਰ ਰੋਸ ਪ੍ਰਦਰਸ਼ਨ ਦੇ ਖਿਲਾਫ ਅੱਜ ਫਰੀਦਕੋਟ ਵਿਖੇ ਯੂਨੀਅਨ ਦੇ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਨੇ ਆਪਣੀਆਂ ਮੁਸ਼ਕਲਾਂ ਦੇ ਬਾਰੇ ਜਾਣੂ ਕਰਾਇਆ ਅਤੇ ਸਰਦਾਰ ਦਿਲਬਾਗ ਸਿੰਘ ਜੀ ਨੇ ਵੀ ਹਾਈ ਕੋਰਟ ਅੱਗੇ ਅਪੀਲ ਕਰਦੇ ਹੋਏ ਕਿਹਾ ਕਿ ਕਿਰਪਾ ਕਰਕੇ ਗਰੀਬ ਵਰਗ ਤੇ ਕਿਰਪਾ ਕਰੋ ਤਾਂ ਜੋ ਸਾਡਾ ਜੁਗਾੜੂ ਰੇਹੜੀ ਵਾਲਾ ਸਿਸਟਮ ਇਸੇ ਤਰ੍ਹਾਂ ਹੀ ਚੱਲਦਾ ਰਹੇ। ਅਗਰ ਮਾਨਯੋਗ ਹਾਈ ਕੋਰਟ ਸਾਡੇ ਇਸ ਬੇਨਤੀ ਨੂੰ ਸਵੀਕਾਰ ਕਰਦੇ ਹਨ ਤਾਂ ਸਾਰਾ ਮਜ਼ਦੂਰ ਵਰਗ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹੋਵੇਗਾ। ਅਸੀਂ ਅਸੀਂ ਹਮੇਸ਼ਾ ਹਾਈ ਕੋਰਟ ਦੇ ਤਹਿ ਦਿਲੋਂ ਸ਼ੁਕਰੀਆ ਕਰਾਂਗੇ। ਸੋ ਮਾਨਯੋਗ ਡੀਸੀ ਸਾਹਿਬ ਜੀ ਦੇ ਅੱਗੇ ਹੱਥ ਜੋੜ ਬੇਨਤੀ ਹੈ ਕਿ ਉਹਨਾਂ ਰਾਹੀਂ ਸਾਡਾ ਤਰਸ ਦੇ ਆਧਾਰ ਤੇ ਸਾਡੀ ਸੁਣਵਾਈ ਕਰਾਉਣ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਅਤੇ ਸਪਨਾ ਦੀ ਖਾਸ ਰਿਪੋਰਟ।
ਮੈਂ ਦਿਲਬਾਗ ਸਿੰਘ ਹੈ ਜੀ, ਪਿੰਡ ਮੇਰਾ ਮਚਾਕੀ ਕਲਾਂ ਜੀ। ਮੈਂ ਰੇਹੜਾ ਯੂਨੀਅਨ ਦਾ ਪ੍ਰਧਾਨ ਹਾਂ ਜੀ। ਪਹਿਲਾਂ ਵੀ ਸੀ ਅਤੇ ਐਤਕੀ ਵੀ ਮੈਨੂੰ ਚੁਣਿਆ ਗਿਆ ਜੀ।
ਕਿਹੜੇ ਇਲਾਕੇ ਤੋਂ?
ਮਚ ਫਰੀਦਕੋਟ ਤੋਂ ਜੀ।
ਕਿੰਨੀ ਦੇਰ ਤੋਂ ਤੁਸੀਂ ਆਪਣਾ ਇਹ ਕੰਮ ਕਰ ਰਹੇ ਹੋ?
ਮੈਨੂੰ ਤਿੰਨ ਸਾਲ ਹੋ ਗਏ ਆ ਜੀ।
ਹਾਂਜੀ, ਪਹਿਲਾਂ ਕੋਈ ਮੁਸ਼ਕਲ ਆਈਆਂ ਨੇ?
ਹਾਂਜੀ, ਪਹਿਲਾਂ ਵੀ ਮੁਸ਼ਕਲਾਂ ਆਈਆਂ ਸੀਗੀਆਂ ਜੀ, ਪਰ ਉਹ ਮੁਸ਼ਕਲਾਂ ਦੇ ਹੱਲ ਨੂੰ ਅਸੀਂ ਹੱਲ ਕੀਤਾ ਸੀਗਾ ਜੀ।
ਹਾਂਜੀ।
ਜਿਹੜੀਆਂ ਆਈਆਂ ਸੀ ਵੀ ਸਾਡਾ ਜਿਹੜਾ ਮਤਲਬ ਕਿ ਗੱਡੀਆਂ ਵਾਲਿਆਂ ਨਾਲ ਸਾਡੇ ਆਪਦੇ ਹੀ ਬੰਦੇ ਸੀਗੇ, ਉਹ ਸਾਡਾ ਜਿਹੜਾ ਜੁਗਾੜੂ ਸਿਸਟਮ ਦੇ ਨਾਲ ਅਸੀਂ ਜਿਹੜਾ ਕੋਈ ਸਾਡੇ ਕੋਲੇ ਰੇੜਾ ਮਤਲਬ ਕਿ ਗੇੜਾ ਵੱਧ ਹੁੰਦਾ ਸੀਗਾ ਜੀ, ਵੀ ਜ਼ਿਆਦਾ ਗੱਟੇ ਗੁੱਟੇ ਹੁੰਦੇ ਸੀ, ਉਹ ਅਸੀਂ ਦੇ ਦਿੰਦੇ ਸੀਗੇ ਜੀ।
ਜੁਗਾੜੂ ਸਿਸਟਮ।
ਉਹ ਸਾਡੇ ਆਪਦੇ ਭੈਣ ਭਾਈ ਆ ਜੀ, ਵੀ ਅਸੀਂ ਉਹਨਾਂ ਦਾ ਕੋਈ ਵਿਰੋਧ ਨਹੀਂ ਕਰਦੇ ਗੇ, ਰਲ ਮਿਲ ਕੇ ਚੱਲਦੇ ਹਾਂ ਜੀ ਅਸੀਂ।
ਹੁਣ ਕੀ ਮੁਸ਼ਕਲ ਆ ਰਹੀਆਂ ਨੇ?
ਹੁਣ ਮੁਸ਼ਕਲਾਂ ਇਹੀ ਆ ਜੀ, ਪੁਲਿਸ ਵੱਲੋਂ ਸਾਡੇ ਚਲਾਨ ਕੀਤੇ ਜਾ ਰਹੇ ਆ ਜੀ ਪੰਜ ਪੰਜ ਹਜ਼ਾਰ ਰੁਪਈਏ ਦੇ, ਕੁਛ ਰੇੜੇ ਸਾਡੇ ਪੰਜ ਸੱਤ ਬੰਦ ਵੀ ਕੀਤੇ ਗਏ ਆ ਜੀ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਇਹੀ ਕਰਦੇ ਹਾਂ ਵੀ ਸਾਡੇ ਜਿਹੜੇ ਜਗਾੜੂ ਰੇੜੇ ਆ, ਜਿਹੜੇ ਰੇੜੇ ਸਾਡੇ ਚਲਾਏ ਜਾਣ ਅਤੇ ਪਹਿਲਾਂ ਵਾਂਗੂ ਜਿਹੜੇ ਸਾਡੇ ਚਲਾਨ ਕੀਤੇ ਉਹ ਸਰਕਾਰ ਸਾਡੇ ਕੈਂਸਲ ਕਰੇ ਜੀ। ਦੂਸਰੇ ਨੰਬਰ 'ਤੇ ਜਿਹੜੇ ਬੌਂਡ ਕੀਤੇ ਗਏ ਜੀ, ਉਹ ਸਾਡੇ ਛੱਡੇ ਜਾਣ ਜੀ। ਸਾਡੀ ਇਹੀ ਮੰਗ ਆ ਜੀ।
ਮੌਜੂਦਾ ਸਰਕਾਰਾਂ ਅੱਗੇ ਕੀ ਅਪੀਲ ਕਰਦੇ ਹੋ ਸਰਦਾਰ?
ਅਪੀਲ ਇਹੀ ਕਰਦੇ ਹਾਂ ਵੀ ਜੇ ਸਾਡੇ ਰੇੜੇ ਬੰਦ ਕਰਨੇ ਆ ਜੀ, ਸਾਨੂੰ ਕੋਈ ਇਹੋ ਜਿਹਾ ਮਤਲਬ ਕਿ ਵਹੀਕਲ ਬਣਾ ਕੇ ਦੇਣ ਜੀ, ਜਿਹੜਾ ਫੁੱਲ ਸਬਸਿਡੀ ਹੋਵੇ ਜੀ, ਅਸੀਂ ਖਰੀਦ ਸਕੀਏ ਜੀ। ਗਰੀਬ ਗਰੀਬ ਮਜ਼- ਮਜ਼ਦੂਰ ਜਿਹੜੇ ਹੈਗੇ ਨਾ, ਅਸੀਂ ਖਰੀਦ ਸਕੀਏ ਜੀ।
ਅਗਰ ਤੁਹਾਡੀਆਂ ਮੁਸ਼ਕਲਾਂ ਜਿਹੜੀਆਂ ਕਿ ਇਹਨਾਂ ਦਾ ਹੱਲ ਕੋਈ ਨਹੀਂ ਨਿਕਲਦਾ ਤੇ ਪੰਜ- ਅਹ ਭਗਵੰਤ ਮਾਨ ਜੀ ਸਰਕਾਰ ਤੋਂ ਤੁਸੀਂ ਆਉਣ ਵਾਲੇ ਇਲੈਕਸ਼ਨਾਂ ਵਿੱਚ ਤੁਸੀਂ ਉਹਨਾਂ ਨੂੰ ਕੀ ਤੁਸੀਂ ਕਰੋਗੇ?
ਅਸੀਂ ਉਹਨਾਂ ਨੂੰ ਕੀ ਕਰਨਾ ਜੀ, ਅਸੀਂ ਉਹਨਾਂ ਦਾ ਮੁਰਦਾਬਾਦ ਹੀ ਕਰਾਂਗੇ। ਹੁਣ ਵੀ ਕਰ ਰਹੇ ਹਾਂ ਅਤੇ ਬਾਅਦ 'ਚ ਵੀ ਕਰਾਂਗੇ ਜੀ।
ਅਗਲਾ ਸਟੈਪ ਤੁਹਾਡਾ ਕੀ ਹੋਏਗਾ?
ਜੇ ਤਾਂ ਸਾਡਾ ਮਸਲਾ ਹੱਲ ਕਰਤਾ ਜੀ ਸਰਕਾਰ ਨੇ, ਠੀਕ ਹੈ ਜੀ, ਨਹੀਂ ਜ਼ਿਲ੍ਹਾ ਪੱਧਰ 'ਤੇ ਧਰਨੇ ਲਾਵਾਂਗੇ ਜੀ ਅਸੀਂ। ਹਾਂਜੀ, ਵੱਡੀ ਮਤਲਬ ਕਿ ਗਿਣਤੀ ਦੇ ਵਿੱਚ ਜਿਹੜੇ ਨਾ ਇਕੱਠ ਕਰਾਂਗੇ ਜੀ। ਹਾਂਜੀ।
ਜੋ ਕਿ ਹਾਈ ਕੋਰਟ ਦੇ ਅੱਗੇ ਅਪੀਲ ਕੀਤੀ ਗਈ ਹੈ,
ਹਾਂਜੀ ਹਾਂਜੀ, ਅਪੀਲ ਕੀਤੀ ਗਈ ਹੈ ਜੀ ਉਹਨੂੰ ਤਾਂ ਕੀ ਕਹੀਏ।
ਮੇਰੇ
ਹਾਂਜੀ, ਇੱਧਰ।
ਜਿਹੜੇ ਕਿ ਹਾਈ ਕੋਰਟ ਦੇ ਅੱਗੇ ਅਪੀਲ ਕੀਤੀ ਗਈ ਹੈ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿ ਰਹੇ ਹਾਂ ਵੀ ਜਿਹੜੀਆਂ ਸਾਡੀਆਂ ਮੁਸ਼ਕਲਾਂ ਜੀ, ਇਹਦਾ ਹਾਈ ਕੋਰਟ ਵੀ ਸੋਚੇ, ਆਪਦਾ ਸਾਡਾ ਹੱਲ ਕਰੇ ਜੀ।
ਮੈਂ ਬਾਬਾ ਗੁਰਮੁਖ ਸਿੰਘ, ਪ੍ਰਧਾਨ ਰੇਹੜਾ ਘੋੜਾ ਟਾਂਗਾ ਠੇਲਾ ਰਿਕਸ਼ਾ ਮਜ਼ਦੂਰ ਯੂਨੀਅਨ ਪੰਜਾਬ। ਅੱਜ ਜੋ ਦੋ ਮਹੀਨਿਆਂ ਤੋਂ ਪਹਿਲੇ, ਇੱਕ ਸਾਲ ਹੋ ਗਿਆ ਸੀ, ਹਾਈ ਕੋਰਟ ਦੀ ਜਿਹੜੀ ਤਲਵਾਰ ਸੀ ਉਹ ਸਾਡੇ ਤੇ ਲਟਕਦੀ ਸੀ, ਫਿਰ ਕਿਸੇ ਨੇ ਰਿਪਲਾਈ ਨਹੀਂ ਕੀਤਾ। ਇਸ ਕਰਕੇ ਸਾਰੀ ਅੰਮ੍ਰਿਤਸਰ ਦੀ ਯੂਨੀਅਨ ਨੂੰ ਮੈਂ ਬੇਨਤੀ ਕੀਤੀ, ਪਰ ਕਿਸੇ ਨੇ ਮੇਰੀ ਮੰਨੀ ਨਹੀਂ। ਹੁਣ ਅਸੀਂ ਆਪਣਾ ਪੱਖ ਜਿਹੜਾ ਹਾਈ ਕੋਰਟ ਤੇ ਰੱਖ। ਇਸ ਟਾਈਮ ਮੈਂ ਫਰੀਦਕੋਟ ਆਇਆ ਵਾਂ। ਮੈਂ ਸਰਦਾਰ ਸਾਡੇ ਸੋ ਰੇਹੜਾ ਘੋੜਾ ਟਾਂਗਾ ਯੂਨੀਅਨ ਦਾ ਪ੍ਰਧਾਨ ਨੂੰ ਮਿਲਿਆ ਵਾਂ। ਉਹਨਾਂ ਨੂੰ ਆਖਿਆ ਕਿ ਇਹ ਜਿਹੜੇ ਅਸੀਂ ਪਟੀਸ਼ਨ ਪਾਈ ਆ ਹਾਈ ਕੋਰਟ ਵਿੱਚ, ਇਹ ਪੱਖ ਲਾ ਕੇ ਡੀਸੀ ਸਾਹਿਬ ਕੋਲ ਜਾਣ ਦਸ ਪੰਦਰਾਂ ਬੰਦੇ, ਤਾਂ ਕਿ ਇਹ ਜਿਹੜੀ ਤੁਹਾਡੀ ਆਵਾਜ਼ ਫਰੀਦਕੋਟ ਦੀ ਆ ਉਹ ਵੀ ਹਾਈ ਕੋਰਟ ਪਹੁੰਚੇ, ਸਾਰੇ ਪੰਜਾਬ ਦੀ ਆਵਾਜ਼ ਜਿਹੜੀ ਹਾਈ ਕੋਰਟ ਪਹੁੰਚੇ, ਤਾਂ ਕਿ ਉਹਨੂੰ ਤਰਸ ਆਵੇ ਕਿ ਗਰੀਬਾਂ ਦੇ ਘਰ ਰੋਟੀ ਬਣਦੀ ਆ ਜਾਂ ਨਹੀਂ ਬਣਦੀ। ਬਸ ਮੈਂ ਤੇ ਇਹੀ ਇਸੇ ਕਰਕੇ ਮੈਂ ਸਾਰੇ ਪੰਜਾਬ ਦਾ ਦੌਰਾ ਕਰ ਰਿਹਾ ਵਾਂ।
ਚਾਹੇ ਫਰੀਦਕੋਟ ਹੈ, ਚਾਹੇ ਮੋਗਾ, ਚਾਹੇ ਜਲੰਧਰ, ਚਾਹੇ ਲੁਧਿਆਣਾ ਵਾ, ਉੱਥੇ ਜਾ ਕੇ ਸਾਰਿਆਂ ਨੂੰ ਸੂਚਿਤ ਕਰ ਰਿਹਾ ਵੀ ਕਿਸੇ ਕਿਸ- ਸਰਕਾਰ ਦਾ ਕੰਮ ਨਹੀਂ ਜੋ ਹੈਗਾ, ਕਿਸੇ ਪੁਲਿਸ ਪ੍ਰਸ਼ਾਸਨ ਦਾ ਕੰਮ ਨਹੀਂ ਹੈਗਾ। ਸਾਰੇ ਹਾਈ ਕੋਰਟ ਦੇ ਡਰਦੇ ਹੋ। ਹਾਈ ਕੋਰਟ ਦੇ ਜੇ ਸਾਨੂੰ ਤਰਸੇ ਆਧਾਰ 'ਤੇ ਚੱਲਣ ਦੇਣਾ ਤੇ ਤਾਂ ਹੀ ਤਰਸ ਖਾਏਗਾ ਸਾਡੇ ਚੱਲਣੇ, ਨਹੀਂ ਤੇ ਨਹੀਂ ਚੱਲਣੇ, ਕਿਉਂਕਿ ਪੁਲਿਸ ਵੀ ਡਰਦੀ ਆ ਆਪਣੀਆਂ ਵਰਦੀਆਂ, ਸਾਡੀਆਂ ਵਰਦੀਆਂ ਨਾਲ ਆ ਜਾਣ। ਮੈਂ ਪ੍ਰਧਾਨ ਜੀ ਨੂੰ ਮਿਲਿਆ, ਇਹਨਾਂ ਬਹੁਤ ਸਤਿਕਾਰ ਕੀਤਾ ਵਾ। ਮੈਂ ਸਰਦਾਰ ਜੀ ਬੈਠੇ ਸਾਰੇ ਹੀ, ਅਸੀਂ ਇਹਨਾਂ ਨੂੰ ਇਹ ਇੱਕ ਪਟੀਸ਼ਨ ਦੀ ਕਾਪੀ ਦੇ ਚੱਲੇ ਹਾਂ ਤਾਂ ਕਿ ਕੱਲ੍ਹ ਇਹ ਜਾਣਗੇ ਦਸ ਵੀਹ ਬੰਦੇ ਡੀਸੀ ਸਾਹਿਬ ਕੋ, ਆਪਣਾ ਪੱਖ ਜਾ ਕੇ ਧਰਨਗੇ ਵੀ ਇਹ ਵੇਖੋ ਸਾਡਾ ਪੱਖ ਜਿਹੜਾ ਉਹ ਹਾਈ ਕੋਰਟ ਪਹੁੰਚਾਏਗਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਅਗਰ ਤੁਹਾਡੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਗਿਆ, ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਅਗਰ ਮੇਰੀਆਂ ਮੰਗਾਂ ਨਾ ਧਿਆਨ, ਅਗਰ ਮੈਨੂੰ ਹਾਈ ਕੋਰਟ ਨੇ ਇਗਨੋਰ ਕੀਤਾ ਤਾਂ ਅੰਮ੍ਰਿਤਸਰ ਦੀ ਯੂਨੀਅਨ ਨੂੰ ਲੈ ਕੇ ਦਸ ਹਜ਼ਾਰ ਜਗਾੜੂ ਚਾਲਕ ਹੈ ਅੰਮ੍ਰਿਤਸਰ ਦੇ ਵਿੱਚ, ਦਸ ਹਜ਼ਾਰ ਜਗਾੜੂ ਚਾਲਕ, ਔਰ ਫਿਰ ਅਗਲਾ ਜੋ ਵੀ ਪ੍ਰੋਟੈਸਟ ਹੋਏਗਾ ਉਹ ਮੈਂ ਕਰਾਂਗਾ। ਜੋ ਮੇਰੀ ਯੂਨੀਅਨ ਦੇ ਸਾਰੇ ਨੁਮਾਇੰਦੇ ਯੂਨੀਅਨ ਕਹੇਗੀ ਮੈਂ ਕਰਾਂਗਾ, ਕਿਉਂ ਨਹੀਂ ਕਰਾਂਗਾ। ਹਾਂ, ਇਹਦੇ ਵਾਸਤੇ ਮੈਂ ਇੱਕ ਕਹਿੰਦਾ ਵਾਂ ਕਿ ਜ਼ਿੰਦਗੀ ਦੁਨੀਆ 'ਤੇ ਇੱਕੋ ਵਾਰੀ ਆਏ ਹਾਂ, ਮੌਤ ਵਹੀ ਜੋ ਦੁਨੀਆ ਦੇਖੇ। ਅਗਰ ਗਰੀਬਾਂ ਵਾਸਤੇ ਜ਼ਿੰਦਗੀ ਮੇਰੇ ਕੰਮ ਆ ਜਾਏਗੀ ਤਾਂ ਮੈਂ ਸਮਝਦਾ ਕਿ ਆਪਣੇ ਕਿਸਮਤ ਵਾਲਾ ਇਨਸਾਨ, ਅੱਸੀ ਸਾਲ ਦੀ ਉਮਰ ਹੈ। ਮੈਂ ਚਾਹੁੰਦਾ ਕਿ ਹਾਈ ਕੋਰਟ ਜੇ ਗਰੀਬ ਦੁਖੀ ਆ ਮੇਰਾ ਤਾਂ ਮੈਂ ਦੁਖੀ ਹਾਂ, ਕਿਉਂਕਿ ਹਾਈ ਕੋਰਟ ਦਾ ਜਦੋਂ ਨਾਂ ਸੁਣਦੇ ਸਾਰੇ ਪੁਲਿਸ ਵਾਲੇ ਚੁਕੰਨੇ ਹੋ ਜਾਂਦੇ ਆ। ਹਾਈ ਕੋਰਟ ਦਾ ਨਾਂ ਸੁਣਦੇ ਡੀਸੀ ਸਾਹਿਬ ਚੁਕੰਨਾ ਹੋ ਜਾਂਦਾ ਵੀ ਅਸੀਂ ਕਿਉਂ ਆਪਣੀਆਂ ਵਰਦੀਆਂ ਲਵਾਈਏ। ਲੇਕਿਨ ਗਰੀਬ ਦਾ ਦੁੱਖ ਗਰੀਬ ਜਾਣਦਾ ਵਾ। ਜਿਸ ਬੰਦੇ ਨੇ ਠੇਲਾ ਰਿਕਸ਼ਾ ਨਹੀਂ ਵਾਇਆ, ਜਿਸ ਬੰਦੇ ਘੋੜਾ ਰੇਹੜਾ ਨਹੀਂ ਵਾਇਆ, ਜਿਸ ਬੰਦੇ ਨੇ ਪੱਲੇਦਾਰੀ ਕੀਤੀ, ਉਹਨੂੰ ਕੀ ਪਤਾ ਮਜ਼ਦੂਰ ਦੀ ਜ਼ਿੰਦਗੀ ਕੀ ਚੀਜ਼ ਹੁੰਦੀ ਆ। ਇਹ ਸਾਰੇ ਕੰਮ ਮੈਂ ਆਪਣੇ ਕੀਤੇ ਆ। ਮੈਨੂੰ ਜ਼ਿੰਦਗੀ ਦਾ ਦਾਨ ਇਹਨਾਂ ਦਿੱਤਾ ਮਜ਼ਦੂਰਾਂ ਕਾਰਨ। ਅੱਜ ਮੈਂ ਜੋ ਜ਼ਿੰਦਗੀ ਜੀ ਰਿਹਾ ਵਾਂ ਉਹਦਾ ਆਨੰਦ ਲੈ ਰਿਹਾ। ਮੇਰੀ ਸੋਚ ਹੈ ਕਿ ਅਗਰ ਮਰਾਂ ਵੀ ਤੇ ਇਹਨਾਂ ਦੇ ਖਾਤਰ ਮਰਾਂ, ਅਗਰ ਜ਼ਿੰਦਗੀ ਤੇ ਇਹਨਾਂ ਖਾਤਰ ਤੇ ਮੌਤ ਵੀ ਇਹਨਾਂ ਦੇ ਖਾਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹਾਂਜੀ,
ਆਪਣਾ ਨਾਮ ਬੋਲ ਦਿਓ।
ਬਾਬਾ ਗੁਰਮੁਖ ਸਿੰਘ, ਪ੍ਰਧਾਨ ਰੇਹੜਾ ਘੋੜਾ ਟਾਂਗਾ ਠੇਲਾ ਰਿਕਸ਼ਾ ਮਜ਼ਦੂਰ ਯੂਨੀਅਨ ਪੰਜਾਬ ਤੋਂ।
ਹਾਂਜੀ।
ਮੈਂ ਸਾਰੇ ਰੇਹੜੇ ਘੋੜੇ ਵਾਲੇ ਭਰਾਵਾਂ ਨੂੰ ਕਹਿਣ ਡਿਆ, ਠੇਲੇ ਰਿਕਸ਼ਾ ਚਾਲਕਾਂ ਨੂੰ ਕਹਿਣ ਡਿਆ ਵੀ ਇਕੱਠੇ ਹੋ ਕੇ ਚਲੋ। ਮਜ਼ਦੂਰ ਤਾਂ ਮਜ਼ਦੂਰ ਹੀ ਹੈ। ਸਾਡਾ ਢੋਆ ਢੋਆਈ ਦਾ ਸਾਧਨ ਚਾਹੇ ਰੇਹੜਾ ਘੋੜਾ ਹੈ, ਚਾਹੇ ਠੇਲਾ ਰਿਕਸ਼ਾ ਹੈ, ਚਾਹੇ ਇਹ ਜਗਾੜੂ ਠੇਲਾ ਰਿਕਸ਼ਾ ਹੈ, ਚਾਹੇ ਟੈਂਪੂ, ਕੋਈ ਵੀ ਹੈ, ਸਾਧਨ ਸਾਡਾ ਕਿੱਤਾ ਤਾਂ ਸਾਡਾ ਇੱਕ ਹੈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।